ਦੀਪ ਸਿੱਧੂ ਦਾ ਗੁਜ਼ਰ ਜਾਣਾ ਤੇ ਮੂਸੇ ਵਾਲੇ ਦਾ ਗੁਜ਼ਰ ਜਾਣਾ, ਇਹ ਡੀਪ ਸਟੇਟ ਦੀ ਚਾਲ ਸੀ।
ਸਾਹਮਣੇ ਤੌਰ ਤੇ ਇਦਾਂ ਹੀ ਲੱਗਦਾ ਕਈ ਬੰਦਿਆਂ ਨੂੰ, ਨਹੀਂ ਨਹੀਂ ਜੀ, ਉਹਨਾਂ ਦਾ ਤਾਂ ਮੁੰਡਿਆਂ ਦੇ ਗਰੁੱਪਾਂ ਦੇ ਰੌਲੇ ਸੀਗੇ, ਪਰ ਇਹਦੇ ਪਿੱਛੇ ਡੀਪ ਸਟੇਟ ਸੀਗੀ, ਤੁਹਾਨੂੰ ਇਦਾਂ ਲੱਗਦਾ ਸਪਸ਼ਟ ਹੈ?
ਮੂਸੇ ਵਾਲੇ ਦਾ ਗਾਣਾ ਤੁਸੀਂ ਪੰਜਾਬ ਰਿਪੀਟ ਤੇ ਸੁਣਿਓ ਤੇ ਐਸ ਵਾਈ ਐਲ ਨਹਿਰ ਗਾਣਾ, ਤੁਹਾਨੂੰ ਸਾਰਾ ਹੀ ਸਪਸ਼ਟ ਹੋ ਜੂ ਕਿ ਉਹ ਸਰਕਾਰਾਂ ਦੀਆਂ ਨਿਗਾਹ 'ਚ ਕਿਵੇਂ ਰੜਕਦਾ ਸੀ।
ਬਹੁਤ ਸਾਰੇ ਕਹਿ ਰਹੇ ਸੀ ਮੂਸੇਵਾਲੇ ਦੇ ਕਤਲ ਤੋਂ ਬਾਅਦ ਵੀ ਭਿੰਡਰਾਂਵਾਲੇ ਦਾ ਚੇਲਾ ਮਰ ਗਿਆ। ਤੁਹਾਨੂੰ ਲੱਗਦਾ ਕੁਝ ਹੋਰ ਵੀ ਇਸ ਤਰ੍ਹਾਂ ਦਾ ਗਾਉਣਾ ਚਾਹੁੰਦਾ ਸੀਗਾ, ਜਿੱਦਾਂ ਜਟਾਣੇ ਦੀ ਗੱਲ ਕੀਤੀ ਹੈ, ਉਹ ਸਿੱਧਾ ਸਟੇਟ ਨੂੰ ਚੈਲੰਜ ਹੈ?
ਜਿਹੜੇ ਉਹਦੇ ਮ- ਮਤਲਬ ਮੋਢੇ ਤੇ ਜਾਂ ਆਪਾਂ ਡੋਲੇ ਤੇ ਕਹਿੰਦੇ ਸਲੋਗਨ ਵੀ ਲਿਖੇ ਹੋਏ ਸੀ ਸਿੱਖੀ ਵਾਸਤੇ, ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ।
ਉੱਥੋਂ ਸਪਸ਼ਟ ਹੁੰਦਾ ਸੀ ਵੀ ਮੂਸੇਵਾਲਾ ਕੀ ਹੈ।
ਹੁਣ ਮੇਰੇ ਤੋਂ ਕੀ ਖਤਰਾ ਹੋ ਸਕਦਾ? ਮੈਂ ਵੱਧ ਤੋਂ ਵੱਧ ਪੰਜ ਲੋਕਾਂ ਨੂੰ ਪ੍ਰਭਾਵਿਤ ਕਰ ਦੂੰ, ਦਸ ਨੂੰ। ਮੂਸੇ ਵਾਲਾ ਲੱਖਾਂ ਲੋਕਾਂ ਨੂੰ ਪ੍ਰਭਾਵਿਤ ਕਰ ਸਕਦਾ ਸੀ। ਉਹ ਨਹੀਂ ਚਾਹੁੰਦੇ ਕਿ ਸਿੱਖਾਂ ਨੂੰ ਕੋਈ ਜਗਾ ਜਾਵੇ ਤੇ ਸਿੱਖ ਆਪਦੇ ਅਧਿਕਾਰ ਮੰਗਣ।
ਉਦੋਂ ਘਟਨਾ ਹੁੰਦੀ ਹੈ ਉਨੱਤੀ ਤਰੀਕ ਨੂੰ, ਉਹਦਾ ਤੁਹਾਨੂੰ ਕਦੋਂ ਪਤਾ ਲੱਗਿਆ? ਤੁਸੀਂ ਕਦੋਂ ਉਹਨਾਂ ਦੇ ਘਰ ਚਲੇ ਗਏ ਸੀ? ਕੁਝ ਉਹ ਉਹ ਘਟਨਾ ਜ਼ਰੂਰ।
ਜੋ ਵੀ ਸਰਕਾਰ ਦਿੱਲੀ ਤੋਂ ਚੱਲਦੀ ਹੈ, ਚਾਹੇ ਉਹ ਕਾਂਗਰਸ ਦੀ ਹੈ, ਚਾਹੇ ਉਹ ਭਾਜਪਾ ਦੀ ਹੈ, ਉਹ ਸਿੱਖਾਂ ਦੀ ਮਿੱਤਰ ਕਦੇ ਵੀ ਨਹੀਂ।